ਕਿ ਵੀਰ ਜੀ ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਫਿਰ ਆਪਾਂ ਪਹੁੰਚ ਚੁੱਕੇ ਆ ਬੱਲੂ ਔਰ ਭਿੰਦੇ ਹੋਣਾ ਕੋਲੋਂ। ਚਲੋ ਪਿਛਲੇ ਮਾਲ ਤਾਂ ਬਾਈ ਨੂੰ ਸੇਲ ਹੋ ਚੁੱਕਿਆ ਤੇ ਅੱਜ ਨਵਾਂ ਮਾਲ ਲੈ ਕੇ ਆਏ ਆ। ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੋ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਬੱਲੂ ਜੀ ਕਿੱਥੇ ਧਿਆਨ ਚ ਕਰ ਰਹੀ?
ਵਾਹ ਠੀਕ ਠਾਕ ਭਾਜੀ, ਹੋਰ ਸੁਣਾਓ?
ਹੋਰ ਸੁਣਾਓ?
ਵਾਹ ਵਧੀਆ ਵਧੀਆ।
ਇਹ ਤੇ ਬੜੀ ਚੜਾਈ ਚੜੂਈ ਦੇ ਵਿਆਹ ਵੂਹ ਵੇਖਦੇ ਫਿਰਦੇ ਹੈਂ।
ਭਾਜੀ ਅੱਜ ਵਿਆਹ ਸੀਗਾ, ਉੱਥੋਂ ਹੁਣੇ ਆਏ ਆ। ਪਹਿਲਾਂ ਤੇ ਸਾਰੇ ਵੀਰਾਂ ਨੂੰ ਮੇਰੇ ਜਿਹੜੇ ਸੰਦੀਪ ਚੈਨਲ ਤੇ ਵੀਡੀਓ ਵੇਖਦੇ ਆ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਬੜਾ ਮੇਰੇ ਵੀਰਾਂ ਮੈਨੂੰ ਪਿਆਰ ਦਿੱਤਾ, ਬੜੇ ਮੈਨੂੰ ਫੋਨ ਆਏ, ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਵਾਂ ਜਿਨ੍ਹਾਂ ਮੇਰੇ ਵੀਰਾਂ ਨੇ ਇਹਨਾਂ ਸਾਨੂੰ Sandeep dairy farm ਤੇ ਪਿਆਰ ਕਰਦੇ ਆ।
ਚਲੋ।
ਹਾਂਜੀ, ਤੇ ਵੱਧ ਤੋਂ ਵੱਧ ਇਹਨੂੰ ਲਾਈਕ ਤੇ ਸ਼ੇਅਰ ਕਰਿਆ ਕਰੋ।
ਹੋ
ਅੱਜ ਵੀਰ ਜੀ ਵਿਆਹ ਸੀਗਾ ਤੇ ਵਿਆਹ ਹੁਣੇ ਹੀ ਆਏ ਆ।
ਹੂੰ।
ਆਜੋ ਵੀਰ ਜੀ, ਆਜੋ,
ਆਜੋ ਆਜੋ ਆਜੋ। ਬੱਲੂ ਮੇਰਾ ਲਾਲਾ ਪਛਾਣ ਬੱਲੂ ਤੋਂ।
ਬਹਿ ਜਾਓ, ਨਹੀਂ ਤੇ ਬੈਠੋ। ਹਾਂਜੀ
ਬੱਲੂ ਦਾ ਅੱਜ ਮੰਦਰੇ ਕੰਮ ਬਣਾ ਪਿਆ ਬੱਲੂ ਦਾ ਤਾਂ।
ਅਰੇ ਏਦਾਂ ਹੀ ਭਾਈ, ਚਲੋ ਫਿਰ ਵਿਆਹ ਦੇ ਵਿੱਚ ਜਾਣਾ ਪੈਂਦਾ।
ਜਾਣਾ ਪੈਂਦਾ ਕਿ ਨਹੀਂ?
ਹਾਂਜੀ, ਮੈਂ ਭਿੰਦਰ ਨੂੰ ਕਿਹਾ ਮੈਂ ਗੱਡੀ ਕੱਢ ਤੇ ਚੱਲੀਏ ਵਿਆਹ, ਅਸੀਂ ਚੱਲ ਗਏ ਫਿਰ। ਪਹਿਲਾਂ ਵਿਆਹ ਵੀ ਹੁੰਦੇ ਵੇਖ ਕੇ।
ਹਾਂਜੀ, ਵਿਆਹ ਵੇਖ ਕੇ ਤੇ ਫਿਰ ਆ ਗਏ, ਤੁਹਾਨੂੰ ਫੋਨ ਕੀਤਾ, ਤੁਸੀਂ ਤੁਰ ਪਏ,
ਵੈਸੇ
ਹੈਂ?
ਉਧਰੋਂ ਘਰੇ ਆ ਗਏ।
ਨਹੀਂ ਨਹੀਂ, ਦੂਜਾ
ਆ ਚਲੋ
ਨਹੀਂ ਭਾਜੀ, ਸਾਰਾ ਹੀ ਕੰਮ ਹੈਗਾ ਸੀਗਾ, ਸਾਰਾ ਸਾਰਾ ਹੀ ਸਾਰਾ ਹੀ।
ਚਲੋ ਚਲੋ।
ਸਾਰਾ ਕੰਮ, ਸਾਰਾ ਮਿਕਸ ਹੀ ਕੰਮ।
ਹਾਂ ਠੀਕ ਹੈ,
ਹਾਂ
ਹਾਂਜੀ ਹਾਂਜੀ, ਇਦਾਂ ਹੀ ਆ ਭਾਜੀ।
ਚਲੋ ਇਹ ਵੀ ਵਿਆਹ ਵੀ ਜ਼ਰੂਰੀ ਹੈ ਨਾ ਵੇਖਣਾ ਕਿ ਨਹੀਂ?
ਬਿਲਕੁਲ ਬਿਲਕੁਲ ਭਾਜੀ, ਜ਼ਰੂਰੀ ਚਾਹੀਦਾ, ਹਰ ਇੱਕ ਕੰਮ ਚਾਹੀਦਾ ਜ਼ਰੂਰੀ ਤੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਆਹ ਵੇਖੋ ਕਿੰਨੇ ਮੇਰੇ ਵੀਰ ਗਾਹਕ ਸਾਰੇ ਸਾਨੂੰ ਉਡੀਕਣ ਡੇ ਸੀਗੇ।
ਹਾਂ ਇਹਦੇ ਬਿਨਾਂ ਇਹ ਵੀ ਫਿਰ ਘੁਮਾਓ ਘੁਮਾਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਇਹਨਾਂ ਨੂੰ ਆਹ ਮੇਰੇ ਵੀਰ ਪਤਾ ਨਹੀਂ ਮੈਨੂੰ ਪਰਸੋਂ ਦੇ ਫੋਨ ਕਰਨ ਡੇ ਤੇ ਸਾਡਾ ਟਾਈਮ ਨਹੀਂ ਲੱਗਣ ਡਿਆ।
ਸੱਦੇ ਸੱਦੇ, ਤੂੰ ਵੀ ਆ ਨਾਲ ਯਾਰ ਸਾਡੇ।
ਆਜੋ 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 ਆਜੋ
ਸੱਦੇ ਸੱਦੇ, ਤੂੰ ਆ।
ਓਏ ਆ ਜਾ।
ਆਜੋ ਆਜੋ ਆਜੋ।
ਸੱਦਾ ਸਾਡਾ ਪੱਕਾ ਡਰਾਈਵਰ ਗੱਡੀ ਵਾਲਾ ਜੀ।
ਹਾਂ ਇਹੀ ਤੇ ਫਿਰ ਜਾਂਦੇ
ਤੇ ਇਹੋ ਬੰਦਾ ਦੂਰ ਦੂਰ ਜਾਂਦਾ ਸਾਡਾ ਮਾਲ ਲੈ ਲੈ ਕੇ।
ਦੂਰ ਦੂਰ ਮਾਲ ਮੂਲ ਸਹੀ ਲੈ ਕੇ ਜਾਂਦੇ ਜਿਹੜੇ। ਚਲੋ ਚਲੋ ਐਂ ਹੀ ਹੁੰਦਾ ਜੀ
ਹੋਰ ਸੁਣਾ ਸਤਿਆ,
ਹਾਂਜੀ,
ਹਨਾ।
ਹੋਰ ਸੁਣਾ ਕੀ ਹਾਲ ਈ?
ਬਸ ਠੀਕ ਆ ਜੀ।
ਹਾਂ, ਇਹ ਵੀ ਵਿਆਹ ਵੇਖ ਕੇ ਆਇਆ।
ਕੀ ਹਾਲ ਜੋ? ਕੀ ਹਾਲ ਜੋ?
ਬਸ ਠੀਕ ਠਾਕ ਭਾਜੀ।
ਠੀਕ ਹੋ? ਚਲੋ
ਚਲੋ ਮਾਲਕ ਏਦਾਂ ਹੀ ਪਿਆਰ ਮਿਹਰ ਰੱਖੇ ਸੱਚੇ ਪਾਤਸ਼ਾਹ।
ਹਾਂ ਬਸ ਜੀ ਬਸ।
ਹਾਂਜੀ, ਤੇ ਇਹ ਕੰਮ ਏਦਾਂ ਹੀ ਚੱਲਦਾ ਰਹਿੰਦਾ।
ਮਾਲ ਵੇਖਿਆ ਸਰ ਆਪਣਾ?
ਮਾਲ ਤੇ ਭਾਜੀ ਟਿਕਟਾਂ ਜਿੱਦਾਂ ਨਾ ਕੱਟੀ ਦੀਆਂ ਨਾ ਉਦਾਂ ਜਾਂਦਾ। ਤੇ ਆਹ ਤੇ ਆਪ ਹੀ ਨਹੀਂ ਗਾਹਕ ਨੂੰ ਨਹੀਂ ਹਾਂ ਕਰੀ ਦੀ ਵੀ ਘਰ ਹੈ ਨਹੀਂ, ਉੱਥੇ ਗਏ ਇੱਥੇ ਗਏ ਆ, ਤੇ ਮਾਲ ਤੇ ਨਹੀਂ ਤੇ ਸਵੇਰ ਦਾ ਚੁੱਕਿਆ ਜਾਣਾ ਸੀ, 7-8 ਡੰਗਰ ਹੈਗੇ ਆ।
ਹੂੰ ਹੂੰ।
ਤੇ ਮੈਂ ਕਿਹਾ ਚਲੋ ਵੀਡੀਓ ਪਾ ਦਈਏ ਤੇ ਫਿਰ ਵੇਚ ਦਾਂਗੇ, ਕੋਈ ਗੱਲ ਨੀ।
ਕਰੀ ਸ਼ੁਰੂ ਫਿਰ।
ਚਲੋ
ਚਲੋ ਦੱਸੋ ਜੀ।
ਹਾਂਜੀ ਹਾਂਜੀ, ਕਰੀ ਭਾਜੀ।
ਆ ਪਹਿਲੇ ਸੂਏ ਕੱਟੀ ਜੋ
ਮੰਨਦਾ
ਅੱਛਾ ਇਧਰੋਂ ਕਿ ਉਧਰੋਂ?
ਭਾਜੀ, ਇਹ ਝੋਟੀਆਂ ਉਧਰੋਂ ਦੋ ਆਈਆਂ ਸੀ, ਇੱਕ ਮੈਂ ਕੱਲ ਦੇਤੀ ਆ।
ਅੱਛਾ
ਜਿਹੜਾ ਮਾਲ ਇੱਧਰ ਦਾ ਮੈਂ ਇੱਧਰ ਦਾ ਕਹੂੰਗਾ, ਜਿਹੜਾ ਉਧਰ ਦਾ ਉਧਰ ਦਾ ਕਹੂੰਗਾ।
ਠੀਕ ਆ।
ਹਾਂਜੀ, ਹਜੇ ਛਿੱਗੀ ਜੋ ਦੰਦਾਂ ਚੋਂ।
ਦੁੱਧ ਕਿੰਨਾ?
ਦੁੱਧ ਦੇ ਥੱਲੇ ਐ ਵਕਤ ਉੱਥੋਂ ਲਿਆਂਦੀ ਜੋ ਚਵਾਈ ਕਰਕੇ 12.5 13 ਕਿਲੋ ਦੀ, ਹੁਣ 10 ਕਿਲੋ ਜੋ। ਕਿਉਂ ਪੈਂਡਾ ਪੈਂਡੇ ਦੇ ਕਾਰਨ ਝੋਟੀ ਘਟੀ ਆ।
ਪੱਕਾ ਕੱਟੀ ਹੈ ਕਟਾ?
ਕੱਟਾ ਮਗਰ ਮੰਨਿਆ, ਖੋਲ ਓਏ।
ਲੋ ਜੀ ਖੋਲੋ।
ਵੇਖੋ ਜੱਤ ਵਾਲੀ ਵੱਡੀ ਕੱਟੀ।
ਜੱਤ ਵਾਲੀ ਝੋਟੀ ਜੀ ਮਲਵੈਣ।
ਹਾਂਜੀ, ਇਹ ਮੇਰੇ ਯਾਰ ਨੇ ਘਲਾਈਆਂ ਗੋਲਡੀ ਨੇ। ਹਾਂਜੀ, ਐਵੇਂ ਭਾਜੀ ਕਹਿਣ ਦੀ ਝੂਠ ਨਹੀਂ ਮਾਰਨਾ ਚਾਹੀਦਾ।
ਹਾਂ ਠੀਕ ਆ। ਨਹੀਂ ਨਹੀਂ ਠੀਕ ਆ। ਤੋਰੋ ਤੋਰੋ ਜੀ ਕਰਾਂ ਦੀ। ਲੋ ਜੀ ਗੋਲਡੀ ਮਨ ਪਸੰਦ ਹੈ।
ਬਿਲਕੁਲ ਬਿਲਕੁਲ ਭਾਜੀ, ਆਪਣਾ ਸੱਜਣ ਬੰਦਾ ਹੀਰਾ।
ਹਾਂ ਦੇਖੋ ਕਰਾਂ ਦੀ ਝੋਟੀ ਵੇਖ ਕਾਲੀ।
ਵੇਖੋ ਕੱਟੀ ਭਾਜੀ।
ਵਾਹ ਦੇਖ ਚੋ ਆਜੂ ਫਿਰ ਭਿੰਦਾ ਜੀ।
ਮੈਂ ਕਿਹਾ ਭਾਜੀ ਦੋ ਦੀ ਮੋਟਰ ਪੰਪ ਹੀ ਲੱਗਾ ਪਿਆ ਤੇ।
ਦੋ ਪੰਪ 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 ਹੀ ਲਗਾ। ਆਜੋ ਲਿਆਓ ਲਿਆਓ ਘੁਮਾਓ ਕਰਾਂ ਦੀ। ਮੈਂ ਚੰਗੇ ਰਿਕਾਰਡ ਵਾਲੀ ਝੋਟੀ ਭਿੰਦਾ ਜੀ।
ਬੜੀ ਬੜੀ ਝੋਟੀ ਬਹੁਤ ਸਾਫ਼ ਆ ਭਾਜੀ, ਝੋਟੀ ਆ ਇਹ।
ਆਜੋ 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 ਲਿਆਓ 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 ਕਰਾਂ ਦੀ।
ਦੋ ਝੋਟੀਆਂ ਭਾਜੀ ਆਪਣੀਆਂ ਬਹੁਤ ਟੌਪ ਦੀਆਂ ਸੀ, ਇੱਕ ਤੇ ਆਉਂਦੇ ਵੇਖੀ ਸੀ ਤੇ ਇੱਕ ਝੋਟੀ ਵੇਖੀ ਆ ਰੱਖੀ ਕੋਲ ਆਪਣੇ, ਮੈਂ ਚੱਲ ਇਹਨੂੰ ਵੀਡੀਓ ਪਾਵਾਂਗੇ।
ਹਾਂਜੀ ਬਸ ਇਹ ਖੜਾ ਹੋ ਇੱਥੇ।
ਚਲੋ ਲੈ ਚਲੋ ਫਿਰ, ਹੁਣ ਆਪ ਨਹੀਂ ਜਾਣਗੇ।
ਮੈਂ ਭਾਜੀ ਨਿਸ਼ਾਨਾ ਕੱਟੀ ਕੇ ਵੇਖੋ, ਐ ਨੂੰ ਥਾਪੀ ਮਾਰਦੇ ਤੇ ਭੈਣ ਚੋਦ ਭਾਵੇਂ ਐ ਨੂੰ ਬਹਿ ਜਾਓ ਥੱਲੇ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜੋ।
ਵੇਖੋ ਚੱਡਾ ਵੇਖੋ ਇਹਦਾ,
ਚੱਡਾ ਚੱਡਾ ਹੋ ਗਿਆ ਮੈਂ ਜੀ। ਬਸ ਠੀਕ ਆ।
ਇੰਨਾ ਖਲਾਰਾ ਭਾਈ ਫਰਦੀ ਮੈਂ ਆਈ ਹੋਈ ਭਾਜੀ, ਪੈਂਡੇ ਦੀ ਭੱਜੀ ਆਈ ਆ।
ਇੰਨਾ ਹਜੇ ਨਾ ਬਣੂਗੀ ਅਜੇ ਝੋਟੀ ਅਜੇ ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਮੈਂ ਤਾਂ ਵੇਖੀ ਜਾਣੀ ਜਿਹੜੇ ਗਾਹਕ ਬੈਠੇ ਤੁਹਾਡੇ ਕੋਲ
ਹਾਂਜੀ, ਚਲੋ ਮਾਲਕ ਮਿਹਰ ਕਰੇ, ਦੇ ਕੇ ਘਲਾਵਾਂਗੇ ਜੇ ਕੋਈ ਮੰਗ ਲਵੇ।
ਹੈ। ਆ ਜਾਓ ਫਿਰ, ਬੋਲ ਫਿਰ, ਜੈ ਜੀ ਰੱਖਣਾ ਕੰਮ।
ਸੰਦੀਪ ਵੀਰ, ਰੇਟ ਨਹੀਂ ਵੱਧ ਕਰਨਾ, ਰੇਟ ਨਹੀਂ ਵੱਧ ਕਰਨਾ।
ਭਾਜੀ ਇੰਨਾ ਨਾ ਕੰਮ ਰੱਖਣਾ ਬਸ।
ਨਹੀਂ ਕਰਨਾ।
ਇਹੋ ਜਿਹੀ ਝੋਟੀਆਂ ਡੇਢ ਦੀਆਂ ਵੀ ਆ, ਇੱਕ ਵੀਹ ਦੀਆਂ ਵੀ ਆ।
ਹੂੰ
95,000 ਦੀ,
90,000 ਦੀ।
85,000 ਦੀ ਕੱਟੀ ਦੇ ਦਾਂਗੇ ਜਿਹਨੇ ਲੈਣੀ, 100 ਰੁਪਈਆ ਨਹੀਂ ਘੱਟ ਹੋਣਾ ਇਹਦਾ।
ਜਾਂ ਨੂੰ 70 ਦੀ।
ਨਾ ਭਾਜੀ, 85,000 ਦੀ ਕੱਟੀ ਦਾਂਗੇ,
ਨਹੀਂ ਪਰ ਯਾਰ ਤੁਸੀਂ ਤਾਂ ਹੱਦ ਹੀ ਕਰਤੀ।
85 ਦੀ ਕੱਟੀ ਦਾਂਗੇ ਜਿਹਨੇ ਲੈਣੀ ਆ। ਇਹੋ ਜਿਹੀ ਕੱਟੀ ਮੰਡੀ 'ਚ ਵੀ ਕੋਈ ਨਹੀਂ ਦਿੰਦਾ, 1,20,000 ਦੀ ਕੱਟੀ ਮਿਲਦੀ ਆ।
ਭਾਜੀ ਮੈਂ ਭਾਜੀ ਮੰਡੀ 'ਚ ਮੈਂ ਫੋਨ ਕੀਤਾ, ਇੰਨਾ ਬਾਜ਼ਾਰ ਮੰਡੀ ਤੇਜ਼ ਆ ਨਾ ਵੀ ਗੱਲ
ਕਮਾਲ ਹੈ।
ਘਰਾਂ 'ਚ ਮੰਗਾਈਆਂ ਸੀ
ਕਰਨ ਵਾਲੀ ਹੈਗੀ। ਆਪਾਂ ਘਰਾਂ 'ਚ ਮਾਲ ਲਿਆਂਦਾ ਹੈ।
ਭਿੰਦੇ ਜੀ, ਫਿਰ ਐ ਜਾਣੀ ਇਹ ਤਾਂ।
ਭਾਜੀ। ਅੱਗੇ ਵੀ ਵੀਰਾਂ ਦਾ ਮੈਨੂੰ ਫੋਨ ਆਉਂਦਾ ਵੀ ਭਰਾਵਾ ਤੂੰ ਲਿਆਉਂਦਾ ਕਿੱਥੋਂ ਤੇ ਰੇਟ ਕਿੱਥੋਂ ਪਾਉਣਾ। ਭਾਜੀ ਸਿਰਫ 2-2 ਹਜ਼ਾਰ ਨਾਲ ਆਏ 8 ਡੰਗਰ ਵਾ, ਤੇ ਜੇ ਮੈਂ 2-2 3-3 ਨਾਲ ਪਾਉਂ ਨਾ ਤਾਂ ਮੈਨੂੰ 20-22 ਹਜ਼ਾਰ ਰੁਪਈਆ ਬਣ ਜਾਣਾ। ਫੇਰ ਆ ਜਾਣਗੀਆਂ, ਕਿਹੜੀਆਂ ਭੱਜ ਚੱਲੀਆਂ ਕਿਤੇ।
ਹੁਣ 85,000 ਦੀ।
85 ਦੀ ਦੇ ਦਾਂਗੇ ਤੇ ਛੋਟ ਕਰਾਂਗੇ 1000, ਚੱਲ 83 ਦੀ
ਕਿੰਨੀ? 1000 ਹੋਰ। ਆ ਜਾਓ ਫਿਰ, ਆ ਜਾਓ।
ਚਲੋ
ਦੇ ਦਾਂਗੇ,
ਬਸ ਠੀਕ।
ਤੁਹਾਡਾ ਮਾਨ ਫਿਰ ਆ।
ਟਾਈਮ ਨਹੀਂ, ਇਹ ਟਾਈਮ ਨੂੰ ਚੱਕ ਲਿਆ ਜੀ ਕਰਾਂ ਦੀ।
ਦੇ ਦਾਂਗੇ
ਇਹ ਕਿਹੜੇ ਮੇਰੇ ਪਹਿਲੇ ਭੜਕਾ ਲੈਣੀ ਹੈ, ਖੜੇ ਆ ਕਰੇ।
ਭਾਜੀ। ਪਰਸੋਂ ਦੀ ਮਹੀਂ ਸੂਈ ਜੋ ਏ, ਬੋਲਾ ਇਹਦੇ ਥੱਲੇ ਆਇਆ ਇਸ ਵਕਤ 9 ਕਿਲੋ ਜੋ।
ਹਾਂਜੀ, ਇਹ ਇੱਧਰਲੀ ਆ।
ਇੱਧਰ ਦਾ ਮਾਲ ਹੁਣੇ, ਉਧਰ ਦੀਆਂ ਆਪਣੀਆਂ ਦੋ ਸੀ, ਇੱਕ ਆਪਾਂ ਦੇਤੀ ਆ।
ਲਓ ਇੱਧਰ ਦਾ ਮਾਲ। ਵਾਹ ਵਾਹ, ਠੀਕ ਆ।
ਕੋਈ ਐਵੇਂ ਝੂਠ ਨਹੀਂ ਮਾਰਨਾ, ਐਵੇਂ ਗਲਤ ਗੱਲ।
ਨਾ ਠੀਕ ਆ, ਠੀਕ ਆ।
9 ਕਿਲੋ ਦੁੱਧ ਵਾ ਮਹੀਂ ਥੱਲੇ
9 ਕਿਲੋ ਦੁੱਧ ਆ ਤੇ ਬੱਚਾ ਮਗਰ
ਭਾਜੀ ਇਹਦਾ ਕੱਟਾ, ਪਰਸੋਂ ਦੀ ਸੂਈ ਆ।
ਕੱਟਾ ਮਰ। ਤੋਰੋ ਜੀ, ਵਿਖਾਓ ਕਰਾ ਦੇ ਮੂੰਹ ਮਾ ਦਿਖਾਓ ਕੈਮਰਾਮੈਨ ਜੀ ਚੰਗੀ ਤਰ੍ਹਾਂ।
ਜਿੱਥੋਂ ਲਈ ਕਹਿੰਦੇ 12-13 ਕਿਲੋ ਦੁੱਧ ਕੱਢਦੀ ਆ।
ਲਓ ਜੀ ਵੇਖੋ ਝੋਟੀ, ਉਹ ਉੱਥੋਂ ਮੋੜੋ ਕਰਾ ਦੀ।
ਸਵੇਰ ਦੇ ਗਏ ਆ ਤੇ ਪੱਠੇ ਪੁੱਠੇ ਨਹੀਂ ਪਏ।
ਆਹ ਹਾਂ, ਨਾ ਨਾ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਲੇਵਾ ਵੇਖੋ, ਕੋਈ ਮਹੀਂ ਪਸਮੀ ਨਹੀਂ, ਕੋਈ ਮਹੀਂ ਟਾਈਮ ਦੀ ਨਹੀਂ ਲੱਗੀ। ਵੇਖ ਲਓ ਤੁਸੀਂ ਆਪਣੇ ਆਪ ਹੀ,
ਆਮ ਦੋ ਕਰਾ ਦਿਓ। ਲਿਆਓ ਜੀ, ਲਿਆਓ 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 ਲਿਆਓ।
ਨਾ ਮਹੀਂ ਪਸਮੀ ਤੇ ਨਾ ਕੋਈ ਟਾਈਮ ਬਾਜ਼ਾਰ ਦੀ ਲੱਗੀ। ਲੇਵਾ ਵੇਖੋ ਮੈਂ ਥੱਲੇ ਘੁਮਾ ਘੁਮਾ ਭੈਣ।
5 ਵੱਜ ਚੁੱਕੇ, ਬਸ ਚੁਆਈ ਵੀ ਕਰਦੀ ਪਈ ਫਿਰ।
ਭਾਜੀ ਚਵਾਈ ਇਹਨਾਂ ਦੀ ਕੀਤੀ ਆ ਪੂਰੇ 5 ਵਜੇ, 5 ਵੱਜ ਗਿਆ।
ਬਸ ਟਾਈਮ ਪੂਰਾ ਹੋ ਗਿਆ ਨਾ।
ਵੇਖ ਲਓ, ਕੋਈ ਮਈਆਂ ਪਸਮੀਆਂ ਨਹੀਂ, ਕੋਈ ਟਾਈਮ ਬਾਜ਼ਾਰ ਦੀਆਂ ਨਹੀਂ। 12-13 ਲੀਟਰ ਵਾਲੀ ਮੱਝ ਵਾ, ਵੱਡੀ ਮੱਝ ਵਾ,
ਬਸ ਠੀਕ ਹੈ, ਆ ਜਾਓ ਆ ਜਾਓ। ਰੇਟ ਫਿਰ ਇਹਦਾ ਵੀ ਜਾਇਜ਼ ਜੀ ਆਪਾਂ ਹਨਾ, ਛੋਟਾ ਜਿਹਾ।
ਬਿਲਕੁਲ ਛੋਟਾ ਜਿਹਾ ਭਾਅ ਕੇ।
ਆ ਜਾਓ ਕਰਾ ਦਿਓ।
ਮੁੱਲ ਇਹਦਾ ਭਾਜੀ 85, 80 ਦੀ,
ਅਸੀਂ ਤਾਂ ਦੋ ਘੱਟ ਕਰ ਦਾਂਗੇ।
ਹੋਰ ਕਰੋ ਯਾਰ,
ਪੂਰੇ 75,000 ਦੀ ਮਹੀਂ ਦੇ ਦਾਂਗੇ ਭਾਜੀ।
ਦੋ ਹੀ ਹੋਰ
ਹਾਂਜੀ
ਚੱਲ ਦੇ ਦਾਂਗੇ ਯਾਰ, ਦੇ ਦਾਂਗੇ,
ਜਾਣ ਦੋ।
ਚਲੋ ਦੇ ਦਾਂਗੇ ਜੇ ਤੂੰ ਕਹਤਾ ਹੈ।
ਦੇ ਦਾਂਗੇ ਭਾਜੀ,
ਬੰਦ ਆ, ਬੰਦ ਆ,
ਹੈਂ ਚਲੋ ਠੀਕ ਆ ਬਸ,
ਨਹੀਂ ਦੇ ਦਾਂਗੇ, ਕੋਈ
ਜਾਣ ਦੋ, ਕੋਈ ਨਹੀਂ,
ਚਲੋ
ਦੇ ਦਾਂਗੇ ਭਾਜੀ,
ਚੱਲਣ ਦੋ।
ਜਾਣ ਦਿਓ।
ਦੇ ਦਾਂਗੇ।
ਆ ਜਾਓ, ਕੋਈ ਨਹੀਂ।
ਇਹ ਪਹਿਲਾ ਸੂਆ ਜਿਹਦੇ ਅੱਜ ਪੰਜਵਾਂ ਕੇ ਛੇਵਾਂ ਦਿਨ ਸੂਈ ਨੇ ਆ, ਮਗਰ ਕੱਟੀ ਜੋ ਇਹਦੇ ਦੁੱਧ, ਪਹਿਲਾ ਸੂਆ ਜੋ।
ਅੱਛਾ, ਪਹਿਲਾ ਸੂਆ, ਠੀਕ ਆ।
ਸਿੰਘ ਵੇਖੋ, ਖੋਲ ਮੰਨਿਆ
ਖੋਲ ਖੋਲ ਮੰਨਾ ਜੀ, ਖੋਲੋ। ਚੁਆ ਚੂ
ਭਾਜੀ, ਕਿਸੇ ਮਹੀਂ ਭੂਰ ਛੱਟਾ ਨਹੀਂ ਹੋਊਗਾ, ਕਿਸੇ ਮਹੀਂ ਭੂਰ ਛੱਟਾ ਨਹੀਂ ਹੋਊਗਾ।
ਚਵਾ ਭਾਜੀ ਬਹੁਤਾ ਵਧੀਆ ਇਹਨਾਂ ਦਾ।
ਬਾ ਇੱਧਰ ਇੱਧਰ ਆ ਕੇ, ਇੱਥੇ ਆ, ਇੱਥੇ ਇੱਥੇ ਬੱਲੂ, ਇੱਥੇ ਆ ਬੱਲੂ ਦਾ ਪਹਿਲੀ ਟ੍ਰੇਨ ਹੋਣ ਲੱਗ ਗਿਆ ਕਿ ਬਈ ਇਹਨੇ ਫਿਲਮਾਂ 'ਚ ਜਾਣਾ ਹੁਣ ਅਗਲੇ ਨੇ, ਠੀਕ ਹੈ ਨਾ?
ਲੈ ਜਾਏਗਾ ਜਾਏਗਾ
ਐਵੇਂ ਨਹੀਂ ਗੱਲ ਕਿ ਪਹਿਲੀ ਉਹ ਜੇ ਪ੍ਰਭਾਵ ਤੇ ਆ ਗਿਆ।
ਭਾਜੀ। ਇਹਦੀ ਕੱਟੀ ਜਮਾ 5 ਦਿਨਾਂ ਦੀ ਸੂਈ ਤੇ ਮਗਰ ਕੱਟੀ, ਪਹਿਲੇ ਸੂਏ ਤੇ ਦੁੱਧ 7 ਕਿਲੋ ਜੋ।
ਹਾਂਜੀ, ਲਓ 7 ਕਿਲੋ ਦੁੱਧ,
ਤੇ
ਹਾਂਜੀ,
ਕੱਟੀ ਮਗਰ
ਭਾਅ ਇਹਦਾ ਤੋਕੜਾਂ ਵਾਲਾ, ਭਾਅ ਇਹਦਾ ਉਹ ਤੋਕੜਾਂ ਵਾਲਾ।
ਹੈ। ਟੋਕਰਾ।
ਆਹੋ
ਮਗਰ ਕੱਟੀ।
ਆ ਜਾਓ ਆ ਜਾਓ, ਕਰਾ ਲਿਆਓ ਲਿਆਓ।
ਚਲਾ ਜਾ, ਇਹੋ ਕੰਮ ਹੀ ਨਾ।
ਆ ਖਾਓ, ਮੂੰਹ ਮਾ ਖਾ ਲਓ। ਚਲੋ ਹਾਂਜੀ, ਬੋਲੋ ਫਿਰ।
ਵੇਖੋ ਕੱਟੀ ਕਿੱਦਾਂ ਟੌਪ।
ਮੁੱਲ ਇਹਦਾ 60,000, 60,000 ਰੁਪਈਆ, 60,000, 5000 ਛੋਟ।
ਖੜੀ ਖੜੀ ਰਹਿਣ ਦਿਓ, ਇੱਥੇ ਖੜੀ ਰਹਿਣ ਦਿਓ। ਹੈ 55 ਦੀ
ਹਾਂਜੀ,
ਹੋਰ ਛੱਡ ਦਾਂਗੇ 3000, 52,000 ਦੇ ਦਾਂਗੇ।
ਪੂਰੇ ਜਾਣ ਦੋ ਯਾਰ, 50,000 ਦੀ
ਚੱਲ ਯਾਰ ਜਾਣ ਦੇ, ਜਾਣ ਦੇ।
ਚਲੋ ਜਾਣ ਦਿਓ ਜੀ, ਜਾਣ ਦਿਓ ਜੀ, ਜਾਣ ਦਿਓ।
ਜਾਣ ਦੋ, ਜਾਣ ਦੋ, ਜਾਣ ਦੋ,
ਹੱਲਾ ਹੀ ਚੱਲੂ ਪੂਰਾ ਹੱਲਾ ਹੀ।
ਜਾਇਜ਼ ਵਾ, ਜਾਇਜ਼ ਵਾ,
ਜਾਣ ਦੋ। ਹੈ ਜੈ ਜੈ ਯਾਰ, ਜੈ ਜਾ।
ਵੇਲਾ ਜਿਸ ਤਰ੍ਹਾਂ ਹੋਰ ਮਾਨ ਹੈਗਾ ਜੀ, ਹੋਰ ਯਾਰ ਮਾਨ ਕਰ ਦਿੰਦੇ ਆ।
50,000 ਦੀ,
ਇੱਧਰ ਇੱਧਰ ਐ ਰੱਖ ਐ ਮੂੰਹ। ਕਿਵੇਂ ਕਿਵੇਂ?
ਜੇ ਮੈਂ ਕਹਾਂ ਸੰਦੀਪ ਸਿੰਘ ਜਿਸ ਤਰ੍ਹਾਂ ਹੋਰ ਮਾਨ ਹੈਗਾ, ਹੋਰ ਯਾਰ ਮਾਨ ਕਰ ਦਿੰਦੇ ਇਹ ਚੋਂ।
1000 ਘੱਟ।
49 ਦੀ ਯਾਰ ਮੈਂ
ਨਹੀਂ ਜੀ, ਜਾਂ ਕਰ ਦਿੰਦੇ ਵੀਰ, ਕੋਈ ਗੱਲ ਨਹੀਂ। ਜਾਂ ਯਾਰ
ਵੀਰ ਦਾ ਵੀ ਵੀਡੀਓ ਬਣਾਉਣਾ ਵਾ, ਇੰਨੇ ਭਾਅ ਕਿੱਥੋਂ ਆਏ ਨੇ ਆ? ਇੱਕ ਘੱਟ 50,000 ਦੀ ਝੋਟੀ ਦੇ ਦਾਂਗੇ,
ਯਾਰ ਯਾਰ ਘੱਟ, ਇੱਕ ਘੱਟ 50,000 ਦੀ ਦੇ ਦਾਂਗੇ ਜਾ।
ਨਹੀਂ, ਠੀਕ ਆ, ਹੁਣ ਕਢਾਣੇ ਨਹੀਂ ਆਪਾਂ ਯਾਰ।
200 ਛੋੜ ਵੀ ਦਵਾਂਗੇ।
ਨਹੀਂ, 300 ਛੋੜ ਕਰਾਂਗੇ ਇਹ ਚੋਂ।
ਹੈ
ਤੇ ਪੂਰੇ ਕਰ ਦਈਏ ਫਿਰ
ਹੈਂ
ਨਹੀਂ, 200 ਛੋੜ ਵੀ ਦਵਾਂਗੇ।
ਹੁਣ।
ਤੇ ਕਰਦੇ ਯਾਰ, 500 ਕਰਾ ਦੇ ਯਾਰ, ਕਰਾ ਦੇ 500 ਵੇਖੀ ਹੋਈ ਯਾਰ।
ਚੱਲ ਜਾਣ ਦੇ ਯਾਰ, ਕੋਈ ਨਹੀਂ। ਆਹੋ ਮੈਂ ਵੇਖੀ ਜਾਊ, ਕੋਈ ਨਹੀਂ। ਆਉਣ ਦੇ ਕਰਾਂ।
ਆਹ ਮੱਝ ਗੱਭਣ ਜੋ।
ਅੱਛਾ, ਗੱਭਣਾ ਇਹ।
ਹਾਂਜੀ, ਇਹ ਦਿਨ ਲੈਂਦੀ, ਇਹਦੇ 3 ਤਰੀਕ ਨੂੰ ਦਿਨ ਪੂਰੇ ਹੋਣੇ, ਬਾਹਰ ਕੱਢ ਇਹਨੂੰ।
ਲੋ ਜੀ, ਕੱਢੋ ਬਾਹਰ ਕਰਾਂ ਦੇ। ਤੇ ਆਹ ਵੇਖੋ ਕਰਾਂ ਝੋਟੀ ਵੇਖੋ, ਦੂਜਾ ਸੂਆ ਝੋਟੀ ਇਹ ਵੀ ਵੇਖੋ ਕਰਾਂ ਦੀ,
ਹਾਂਜੀ, ਦੂਜੇ ਸੂਏ ਝੋਟੀ ਜੋ।
ਥੋੜਾ ਥੋੜਾ ਯਾਰ ਗੰਢ ਹੈਗੀ ਹੈ।
ਚੀਜ਼ਾਂ ਵੇਖੋ ਕਰਾਂ ਦੀ। ਚਲੋ ਤੋਰੋ।
ਭਾਜੀ, ਵਿਕਣਾ ਦੇ ਰੇਟ ਤੇ ਬਾਜ਼ਾਰ ਭਾਜੀ ਨੂੰ।
ਹਾਂ, ਭਾਅ ਵੇਖਣਾ ਕਿ ਨਹੀਂ?
ਬਿਲਕੁਲ ਬਿਲਕੁਲ। ਵੇਖ ਲਓ ਉਧਰ ਦੀ ਝੋਟੀ ਦਾ ਕੀ ਭਾਅ ਮੈਂ ਪਾਤਾ ਜੀ।
ਨਹੀਂ, ਇਹ ਬਹੁਤ ਜਾਇਜ਼ ਕੀਤਾ ਬਾਈ ਜੀ, ਬੜਾ ਜਾਇਜ਼ ਕੀਤਾ।
ਹਾਂਜੀ, ਵੇਖੋ ਸਫਾਈ ਝੋਟੀ ਦੀ, ਅਜੇ ਦਿਨ 7-8 ਲੈਂਦੀ ਆ।
ਸੱਤ ਅੱਠ ਦਿਨ। ਤੋਰੋ, ਲੰਮੀ ਤੋਰੋ ਕਰਾਂ ਦੀ। ਵਿਖਾਓ ਜੀ ਕੈਮਰਾ ਚੀਜ਼ਾਂ ਨੂੰ।
ਵੱਡੀ ਝੋਟੀ ਆ, ਦੁੱਧ 11-12 ਲੀਟਰ ਵਾਲੀ ਆ। ਐਵੇਂ 15-16 ਨਹੀਂ ਕਹਿੰਦੇ ਆਪਾਂ।
ਲੈ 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 ਜੂ ਟਾਈਮ ਹਨਾ ਜੀ।
ਹਾਂਜੀ, 15-16 ਨਹੀਂ ਕਹਿੰਦੇ, ਦਿਨ 10 ਵੀ ਲੈ ਸਕਦੀ ਆ।
ਆ ਜਾਓ, ਆ ਜਾਓ, ਆ ਜਾਓ, ਲਿਆਓ
ਕੱਦ ਵਜਨ ਵੇਖ ਲਓ ਝੋਟੀ ਦਾ ਕਿੰਨਾ ਵਾ।
ਲਿਆਓ ਕਰਾਂ ਦੇ।
ਦਿਨ ਹਜੇ ਝੋਟੀ ਨੇ 8-9 ਲੈਣੇ ਆ। ਸਿੰਗ ਸੁੰਗ ਫੇਸ ਕੁਆਲਿਟੀ ਬਹੁਤ ਚੰਗੀ ਆ।
ਬਸ ਠੀਕ ਆ, ਚੱਲਣ ਦੋ ਕਰਾਂ ਦੇ।
ਹਾਂਜੀ, ਇਹ ਜਿਹੀਆਂ 90-90 ਹਜ਼ਾਰ ਦੀਆਂ ਤੁਰੀਆਂ ਫਿਰਦੀਆਂ, 80,000 ਦੀ।
75,000 ਦੀ।
ਹਾਂ ਨਾ, 72,000 ਦੀ ਝੋਟੀ ਦੇ ਦਾਂਗੇ,
70 ਦੀ ਜਾਨ ਦੋ, ਕੋਈ ਨਹੀਂ, 70 ਦੀ।
ਚਲੋ ਠੀਕ ਹੈ ਭਾਜੀ, ਓਕੇ ਓਕੇ, ਠੀਕ ਆ।
ਰੇਟ ਵੇਖੀ ਚੱਲੇਗਾ, ਇਹ ਰੇਟ ਜਾਇਜ਼ ਬਿਲਕੁਲ।
ਦੇ ਦਾਂਗੇ ਭਾਜੀ।
ਇਹ ਬੜਾ 7 ਕਰ ਜੇ, ਬੜਾ 8 ਕਰ, 10 ਕਰ ਜੇ।
ਭਾਜੀ ਰੇਟ ਵੇਖ ਲਓ, ਦੇ ਦਾਂਗੇ।
ਹਾਂ, ਆ ਆਹ ਤੋਂ ਗਾਂ ਆ ਗਈ ਕਰਨ ਦੀ।
ਇਹ ਤਾਜੀ ਸੂਈ ਆ, ਮਗਰ ਵੱਛੀ ਡੱਬੀ ਮਨੇ ਕੱਢ ਓਏ।
ਲਿਆਓ, ਤਾਜੀ ਸੀ ਆਉਂ ਇੱਥੇ ਹੁੰਦੀ। ਕੀ ਹਾਲ ਜੋ
ਸਹੀ ਗੱਲ ਭਾਜੀ, ਮੈਂ ਨਾ ਵੀਰ ਨਾਲ ਫੋਨ ਕਰ ਕਰ ਹਾਰ ਗਏ, ਉਹ ਭਰਾਵਾ ਕਿੱਥੋਂ ਲਿਆਉਂਦਾ ਮਈਆਂ, ਸਾਨੂੰ ਵੀ ਦੇ ਦੇ।
ਕਿ ਨਹੀਂ? ਉਹ
ਮੈਂ ਆ ਲੈਣ ਦੋ ਵੀਡੀਓ ਤੁਸੀਂ ਲੈ ਲਈ।
ਆਂ ਤੇ ਕਰਾਂ ਚੱਲਣ ਦੇ। ਦੁੱਧ ਕਿੰਨਾ?
ਹਾਂਜੀ, ਦੁੱਧ ਭਾਜੀ ਇਹ ਥੱਲੇ ਬੋਲਾ 12 ਕਿਲੋ, ਪਰਸੋਂ ਦੀ ਸੂਈ, ਮਗਰ ਵੱਛੀ ਜੋ।
ਲੋ ਵੱਛੀ ਮਗਰ 12 ਕਿਲੋ।
ਹਾਂਜੀ, ਦੁੱਧ 12 ਕਿਲੋ ਬੋਲਾ, ਥਣ ਚੱਡਾ ਵੇਖ ਲਓ।
ਵੇਖੋ, ਦਿਖਾਓ ਥਣ।
ਇੱਕ ਪਾਸੇ ਮਾੜੀ ਜੀ ਭਾਲ ਵਾ ਹਜੇ,
ਬਸ ਠੀਕ।
ਇੱਕ ਵਾਰ ਮੜੀ ਪਾ ਲਿਆ ਜੇ,
ਹਾਂਜੀ, ਹਾਂ ਭਾਲੇ,
ਭਾਲ ਵਾ ਇੱਕ ਪਾਸੇ।
ਪਾ ਲਿਆ ਮੜੀ ਜੀ।
ਹਾਂ ਠੀਕ ਆ। ਆਮ ਤੋਂ ਕਰਾਂ ਦੀ। ਹਾਂ ਨਹੀਂ, ਬੜਾ ਕੈਮ ਲੱਗਾ ਹੈ।
ਇਹਨੇ ਮੋਟਾ ਥਾਣਾ, ਚਵਾਈ ਭਾਜੀ ਬੋਰੀ ਟੌਪ ਦੀ ਇਹਦੀ।
ਵਿਖਾਓ ਮੂੰਹ ਮਾਰ ਚੰਗੀ ਤਰ੍ਹਾਂ। ਸੂਆ ਹਰ
ਮੂੰਹ ਤੇਰਾ ਕੀ ਕੀਤਾ ਵੇ।
ਉਹ ਤੀਜਾ ਭਾਜੀ ਇਹਦਾ,
ਸੂਆ ਭਾਜੀ ਤੀਜਾ ਹੋਗਾ, ਤੀਜਾ।
ਤੀਜਾ ਸੂਆ ਨਾ।
ਤੀਜਾ ਸੂਆ,
ਹਾਂ
ਚਲੋ ਠੀਕ ਨੇ, ਤੀਜਾ ਹੀ ਹੋਣੇ ਨਾ।
ਤੀਜਾ, ਦੂਜਾ ਨਹੀਂ ਕਹਿਣਾ ਹੈ, ਤੀਜਾ। ਥਣ ਥੁਣ ਬੜਾ ਲੱਗਾ।
ਵੱਛੀ ਮਗਰ ਆ ਗਈ ਨਾ।
ਹਾਂਜੀ ਹਾਂਜੀ।
ਬੱਲੂ ਬਰੀ ਦੀ ਕੀਮਤ ਆਈ ਸੀ ਖੜੀ
ਮੁੱਲ ਇਹਦਾ ਭਾਜੀ 38,000, 35,000 ਦੀ।
ਜਿਹਦਾ 35 ਤੋਂ ਹੋਰ 2000 ਕਰਦਾ ਘੱਟ।
ਯਾਰ, 30 ਜਾਣ ਦੋ ਪੂਰੇ ਪੂਰੇ ਦੀ।
ਚਲੋ ਜਾਣ ਦੋ, 30 ਦੀ ਜਾਣ,
ਚਲੋ ਠੀਕ ਆ ਜੀ, ਜਾਣਦੇ ਹੋ, ਅਸੀਂ ਤਾਂ ਨਾ ਕਰਨੀ ਆ।
ਆ ਜਾਓ, ਆ ਜਾਓ ਫਿਰ ਇੱਧਰ, ਇੱਧਰ ਆ ਜਾਓ ਕਰਾਂ ਦੇ।
ਹਾਂ,
30 ਦੀ ਦੇ ਦਾਂਗੇ ਭਾਜੀ।
ਤਿੰਨ
ਆਹ ਡੱਬੀ ਕੱਢੀ ਪਹਿਲਾਂ ਮੰਨਿਆ ਨੰਮੇ ਕੱਢ
ਇਹ ਗੱਬਣਾ?
ਹਾਂਜੀ ਹਾਂ, ਗੱਬੜ ਵੈੜ ਆ ਜੀ।
ਗੱਬਣ ਭਾਜੀ ਵੱਛੀ ਬਹੁਤ ਚੰਗੀ ਭਾਜੀ, ਠੰਡੀ ਧੀਰੀ ਬੜੀ।
ਤੇ ਭਿੰਦੇ ਫਿਰ ਕਿੰਨੇ ਕਰੂ ਦੁੱਧ ਇਹ?
ਦੁੱਧ ਭਾਜੀ ਜਿੱਥੋਂ ਲਈ ਉਹ ਤਾਂ ਕਹਿੰਦੇ 16 17 ਕਿਲੋ ਕੱਢਦੀ ਆ। ਹਜੇ ਵੀਰ ਮੇਰੇ ਆਪ ਹੀ ਵੇਖ ਲੈਣ, ਦਿਨ 5-6 ਲੈ ਜਾਣੇ ਨੇ।
ਹਾਂਜੀ, ਪੰਜ ਛੇ ਤੇ ਲੈ ਜਾਂਦੇ। ਇਹ ਵੀ ਤੋਰ ਲੰਮੀ।
ਹਾਂਜੀ,
ਲਓ ਜੀ, ਰੋਸ ਸਾਹਿਬ ਵੇਖੋ ਕਰਾਂ ਦੀ। ਰੇਟ ਵੇਖੋ ਬਾਈ ਦਾ, ਰੇਟ ਵੇਖਣਾ ਰੇਟ। ਆਜੋ ਕਰਾਂ ਦੀ ਬਾਈ। ਬਾਕੀ ਚਲੋ ਫਿਰ ਮੇਰੀ ਗੱਲ ਸੁਣੋ, ਤੇ ਜੇ ਬੱਲੂ ਫਿਲਮਾਂ 'ਚ ਚੱਲਾਂਗੇ ਤੇ ਫੇਰ ਕੀ ਬਣੂ?
ਫੇਰ ਵੀ ਭਾਜੀ ਚਲੋ ਇਹਨੂੰ ਲੈ ਆਵਾਂਗੇ।
ਕਿ ਸੱਤ ਨੂੰ ਖੜਾ ਲਿਆ ਕਰਾਂਗੇ
ਹਾਂ,
ਸਤਾ ਆਜੂ, ਸਤਾ ਆਜੂ ਫਿਰ ਕੇ।
ਹੈ, ਸੱਤ ਨੂੰ ਖੜਾ ਲਿਆ ਕਰਾਂਗੇ ਕਿ ਨਹੀਂ?
ਹਾਂਜੀ
ਨਹੀਂ ਨਹੀਂ ਸੰਦੀਪ ਸਾਹਿਬ, ਐ ਨਹੀਂ ਖਿੱਚਣੀ ਜਾਂਦੇ, ਅਜੇ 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 ਵੀਡੀਓ ਪੂਰੀ ਪਾਵਾਂ ਫੇਰ।
ਨਹੀਂ ਨਹੀਂ, ਤੂੰ ਚਲਾ ਜਾਣਾ, ਮੈਨੂੰ ਪਤਾ ਤੇ ਚਲਾ ਜਾਣਾ।
ਹੈਂ,
ਸੱਤ ਨੂੰ ਖੜਾ ਲਿਆ ਕਰਾਂਗੇ ਫਿਰ।
ਆਹੋ ਹਾਂ, ਨਾਲ ਹੀ ਸਾਡੀ ਗੱਡੀ ਚੱਲੂ,
ਨਹੀਂ ਨਹੀਂ, ਹਾਂ
ਭਾਜੀ, ਦੁੱਧ ਦੇਗੀ 15 16 ਕਿਲੋ, ਠੰਡੀ ਧੀਰੀ ਵੇਖ ਲਓ।
ਨਾਲ ਹੀ ਟਰਾਲੀ ਚੱਲੂ। ਵੇ ਵੈੜ ਦਾ ਵੇ ਕਿਤੇ ਫਿਰ ਢਿੱਲਾਂ ਵੇ ਕਿੰਨੀਆਂ ਵੇ ਸੰਦੀਪ ਸਾਹਿਬ, ਕਿੱਦਾਂ ਢਿੱਲਾਂ ਵੇ ਥੱਲੇ ਦੇ।
ਹਾਂ, ਬਸ ਬਸ। ਬੱਲੂ ਹੱਥ ਉੱਤੇ ਲਾ ਕੇ ਹੱਥ ਥੱਲੇ।
ਲਓ ਭਾਜੀ ਠੰਡੀ ਲਾ ਬੱਲੂ ਓਏ।
ਬੱਲੂ ਹੱਥ ਤੇ
ਤੇ ਲਿਓ ਫਿਰ, ਲਓ ਵੀਰ ਜੀ, ਲੈ
ਬੱਲੂ ਲਾ ਦੇ ਹੱਥ।
ਹੱਥ ਲਾ, ਚੰਗੀ ਲਾ ਕੇ ਵਿਖਾ।
ਫੜ
ਹਾਂ ਚੱਲ, ਸੀਲ ਠੰਡੀ ਬੋਲੀ ਕਿ ਨਹੀਂ?
ਬਿਲਕੁਲ।
ਬੋਲੋ ਫਿਰ।
ਮੁੱਲ ਤੇ ਭਾਜੀ ਇਹਦਾ 45,000 ਕਰਦੇ ਆ, 40,000 ਦੀ ਦੇ ਦਾਂਗੇ।
40,000 ਦੀ।
ਦੇ ਦਾਂਗੇ ਵੀਰ ਜੀ 35,000 ਰੁਪਏ ਦੀ, ਹਾਂ ਨਾ ਬਸ ਯਾਰ,
ਹੋਰ ਜਾਣ ਦੇ ਯਾਰ,
ਇਹੋ ਜਿਹਾ
ਤੇ ਬਿਲਕੁਲ ਜਾਇਜ਼ ਹੁਣ ਤੇ।
ਬਿਲਕੁਲ ਜਾਇਜ਼ ਕਰੀਏ ਫਿਰ 33,000 ਦੀ ਹਾਂ ਨਾ ਦੇਣੀ, 200 ਛੋੜ ਕਰ ਦਾਂਗੇ।
ਜੈ ਜੀ ਬਿਲਕੁਲ। ਬਸ ਛੋੜ ਹੀ ਕਰਨੀ 200
ਵੇਖ ਲਓ ਕਿੱਦਾਂ ਪਟਾਕੇ ਪਏ ਇੱਥੇ,
ਸੰਦੀਪ ਭਾਜੀ ਪਹਿਲੇ ਦਿਨ ਜਦੋਂ ਵੀਡੀਓ ਬਣਾਈ ਸੀ ਨਾ, ਪਹਿਲੇ ਦਿਨ ਉਦੋਂ ਆ ਵੱਛੀ ਆਪਾਂ 38,000 ਦੀ ਵੇਚੀ ਸੀ, ਆ ਸਿੰਗਾਂ ਵਾਲੀ।
ਨਾਲੇ ਕਿਹੜਾ। ਹਾਂ ਹਾਂ, ਕਿਹੜੀ? ਅੱਛਾ
ਤੇ ਉਹਨੇ ਵੀਰ ਨੇ ਸਾਂਭੀ ਨਹੀਂ ਤੇ ਪਰਸੋਂ ਦੀ ਸੂਈ ਆ, ਉਹਨੇ ਸਾਂਭੀ ਨਹੀਂ, ਭੁੱਖ ਦੀ ਮਾਰ ਛੱਡੀ।
ਠੀਕ ਆ।
ਤੇ ਕੱਲ ਉਹਨੇ ਮੈਨੂੰ ਫੋਨ ਕੀਤਾ ਤੇ ਆ ਦੋਵੇਂ ਉਹ ਕੋਲ ਲਿਆਂਦੀਆਂ। ਪਹਿਲੇ ਦਿਨ ਆਪਾਂ ਵੀਡੀਓ ਆਇਆ ਖੁਰਲੀ ਤੇ ਬਣਾਈ ਸੀ, ਬਣਾਈ ਸੀ ਨਾ, ਚਾਰ ਗਾਈਆਂ ਇਕੱਠੀਆਂ ਪਾਈਆਂ ਤੇ ਪਹਿਲੇ ਦਿਨ ਵਿਕੀਆਂ ਸੀ।
ਅੱਜ ਬਣਾਈ ਬਣਾਈ ਸੀ ਉੱਥੇ ਬਣਾਈ ਸੀ। ਬਿਲਕੁਲ।
ਉਹ ਵੈੜ ਵਾਏ ਤੇ ਪਰਸੋਂ ਦੀ ਸੂਈ ਆ। ਇਹਨੂੰ ਬਾਅਦ ਚੋਂ ਵਿਖਾਉਂਦੇ, ਪਹਿਲਾਂ ਆਹ ਵਿਖਾਉਂਦੇ ਆ।
ਚਲੋ ਆ ਇਹ ਗੱਭਣਾ।
ਇਹ ਭਾਜੀ ਗੱਬਨ ਦੇ ਇੱਕ ਥਾਂ ਦੀ ਤਿਲ, ਇਹ ਵੀ ਭਾਜੀ ਇਹ ਕਿਸੇ ਦੇ ਚਾਹ ਪਾਣੀ ਵਾਲੀ।
ਲੋ, ਇਹਦਾ ਰੇਟ ਹੀ ਨਹੀਂ ਹੋਣਾ ਕੁਛ।
ਚਾਹ ਪਾਣੀ ਵਾਲੀ ਆ ਕਿਸੇ ਦੇ।
ਇਹ ਘਟਾਈ ਜਾਣੇ ਵੇਖੀ ਜੀ।
ਮੈਂ ਕਿਹਾ ਦੁੱਧ ਵੀ ਦਊ ਗਰਮੀਆਂ ਤੇ ਲੱਸੀ ਵੀ ਤੇ ਦਹੀਂ ਵੀ ਤੇ ਘਿਓ ਵੀ।
ਹਾਂ ਵੇਖੀ ਚਲੋ ਕਰਾਂ ਦੀ।
ਆਹ
ਚਲੋ ਜੀ, ਤੋਰੋ ਕਰਾਂ ਦੀ, ਵਿਖਾਓ ਥਣ ਤੁਹਾਨੂੰ ਵਿਖਾਓ ਚੰਗੀ ਤਰ੍ਹਾਂ।
ਵੇਖੋ ਦੁੱਧ ਇਹਨੇ 9-10 ਲੀਟਰ ਦੇਈ ਜਾਣਾ ਤੇ ਮੁੱਲ ਇਹਦਾ ਕੁਝ ਨਹੀਂ।
9 10 ਲੀਟਰ ਆਹ ਦੋ ਆਹ ਦੋ ਕਰਾਂ ਦੀ ਲਿਆਓ।
ਇਹਦਾ ਮੁੱਲ ਤੂੰ ਕਰਨੀ ਯਾਰ।
ਨਹੀਂ, ਬੱਲੂ ਹੀ ਕਰੂਗਾ।
ਨਹੀਂ ਸੰਦੀਪ ਸਾਹਿਬ, ਤੂੰ ਦੱਸ ਦੇ ਵੀ ਬੋਲ ਜਿਹੜੇ ਆਪਾਂ ਨਾ ਕਿਹਦੇ ਘਰ ਭੇਜ ਦਈਏ ਇਹਨੂੰ।
ਇੱਕ ਆਪੇ ਦੱਸ ਦਿਓ ਯਾਰ, ਆਪੇ ਦੱਸ, ਤੁੱਕਾ ਲੱਗ ਜਾਣਾ।
ਹਾਂਜੀ,
ਚੱਲ ਯਾਰ, ਇਹਨੂੰ 10,000 ਦੀ ਭੇਜ ਦੇਣੇ ਕਿਸੇ ਘਰ ਯਾਰ।
ਉਹ ਤੇਰਾ ਬੜਾ ਹੋ ਜਾ ਤੇਰਾ ਮੇਰਾ ਤੇ ਹੁਣ।
ਹੋ ਸਹੀ, ਮੈਂ ਵੀ ਕਹਿਣ ਲੱਗਾ ਸੀ।
ਅੱਛਾ
ਹਾਂ ਸਲਾਹ ਜੀ ਮੈਂ
ਮੇਰਾ ਸਾਡੀ ਦੋਵੇਂ ਸਲਾਹ ਸਲਾਹ ਲਿਆ ਕਿਤੇ ਮੇਰਾ ਵੇਲਾ ਇੱਕ ਗੱਲ ਹੈਗੀ ਆ, ਸਾਡਾ ਦੋਵਾਂ ਦਾ ਮਨ ਰਲ ਗਿਆ ਯਾਰ, ਪੱਕੀ
ਪੱਕੀ ਗੱਲ ਆ, ਪਰ ਦੋ ਹੀ ਛੱਡ ਦੋ, 8 ਦੀ ਦੇ ਦੋ।
ਅੱਛਾ ਜੀ, ਤੇਰਾ ਭਲਾ ਇਹ ਸੰਦੀਪ ਦਾ ਤੇ ਬੜਾ ਹੀ ਕਹਿ ਰੋ ਜੀ। ਚੱਲ ਦੇ ਦਾਂਗੇ ਯਾਰ, ਦੇ ਦਾਂਗੇ, ਅੱਠ ਦੀ ਦੇ ਦਾਂਗੇ।
ਹੈ। ਜਾਣਦੇ ਹੋ ਯਾਰ, ਜਾਣਦੇ ਜਦੋਂ ਜਦੋਂ ਦੋਵਾਂ ਭਰਾਵਾਂ ਨੇ ਸਲਾਹ ਕਰ ਲਈ ਨਾ,
ਹੈ
ਹਾਂ,
ਫਿਰ ਐ ਨੂੰ ਜਾਣਦੇ ਹੋ ਬਰਾ ਨੂੰ।
ਯਾਰ, ਲੈ ਕਰ ਲੋ ਯਾਰ।
ਪਰ ਮੇਰੀ ਗੱਲ ਸੁਣੋ, ਤਾਜੀ ਸੱਜਰ ਸੂਈ ਗਾਈ ਤੇ ਦੁੱਧ ਦੇਣਾ ਨੇ 8 ਕਿਲੋ।
ਹਾਂ, ਪਰ ਮੈਨੂੰ ਬਾਤ ਨਹੀਂ ਕੋਈ ਲੜਨ ਹੋਣਾ।
ਹਾਂਜੀ,
ਬਾਤ ਨਹੀਂ ਕੋਈ ਲੜਨ ਹੋਣਾ।
ਨੇ ਬਾਈ ਨਾ ਇਹ ਚੋਂ ਕੀ, ਇਹ ਚੋਂ ਤੇ ਘਟਣੇ ਪੈਸੇ ਹੁਣ ਦੇ ਦਾਂਗੇ 8000 ਦੀ ਕੇ 100 ਛੋਟ ਵੀ ਕਰਾਂਗੇ।
8000 ਦੀ ਛੋਟੀ ਕਰੂ ਕਰਾਂਗੇ।
ਹੁਣ ਮੇਰਾ ਵੀਰ ਇਹ ਕੰਮ ਕਰੇ, ਜਿਹਨੇ ਫੋਨ ਕਰਨਾ ਉਹ ਇਹ ਨਾ ਕਹੇ ਵੀ ਇਹ ਚੋਂ ਮਾਣ ਕਰ, ਛੋੜ ਕਰ ਦੂੰ 100 ਨੂੰ, ਮੈਂ ਮਾਣ ਨਹੀਂ ਜੋ ਹੋਣਾ।
ਹਾਂ, ਬਸ ਠੀਕ ਹੈ, 8000 ਜਾਣੇ ਵੱਲੋਂ।
ਅੱਛਾ, 8000 ਦੇ ਪਰ ਪੈਸੇ ਪਾ ਦੇ, ਸਿੱਧਾ ਭੇਜ ਦਈਏ ਕਿਸੇ ਦੇ ਘਰ ਬਾਅਦ।
ਆਹੋ, ਇਹ ਚੋਂ ਮਾਣ ਕੀ ਹੋਣਾ ਇਹਦਾ ਭਾਜੀ ਕੀ ਹੈ? ਠੰਡੀ ਧੀਰੀ ਉਹਨੂੰ ਕੱਢ ਕੇ ਵਿਖਾ ਲਵੇ ਭਾਜੀ।
ਨਹੀਂ ਨਾ, ਬਿਲਕੁਲ ਠੰਡੇ ਦੇ ਲੈ ਵਿਖਾਓ ਕਰਾਂ ਦੀ।
ਆ ਪਰਸੋਂ ਸ਼ਾਮਾਂ ਦੀ ਸੂਈ ਦੇ ਤੇ ਮਗਰ ਇਹਦੇ ਵੱਛੀ ਜੋ, ਤੇ ਦੁੱਧ ਦੇ ਥੱਲੇ ਬੋਲਾ ਹੈਗਾ ਜੋ 7-8 ਕਿਲੋ, ਤੇ ਹੈਗੀ ਦੂਜੇ ਸੂਏ ਵੈੜ ਦੀ, ਤੇ ਝੁੰਗੀ ਉਹਨਾਂ ਪੱਠੇ ਨਹੀਂ ਪਾਏ, ਲਿੱਸੀ ਕਰ ਛੱਡੀ ਆ।
ਲੋ, ਬਸ ਠੀਕ ਆ। ਝੁੰਗੀ ਦਿਖਾਓ ਜੀ, ਦਿਖਾਓ ਕੈਮਰਾਮੈਨ ਜੀ ਲਿਓ।
ਹਾਂਜੀ, ਵੇਖੋ ਲੇਵਾ ਲੂਆ
ਵੇਖੋ ਕਰਾਂ ਦੀ, ਖਾਣ ਨੂੰ ਵਧੀਆ ਬਣਾ ਲੈਂਦੀ ਆ।
ਹਾਂ, ਖਾਣ ਬੜਾ ਬਣਾਉਂਦੀ ਆ।
ਭਾਜੀ, ਓਕੇ ਰਿਪੋਰਟ। ਪਹਿਲੇ ਸੂਏ ਦਿੱਤੀ ਸੀ ਆਪਾਂ, ਬੜੀ ਚੰਗੀ, ਉਹਦਾ 38,000 ਦੀ ਦਿੱਤੀ, ਦੋ ਘੱਟ 40 ਦੀ। ਭਾਈ ਕੋਈ ਵੀਡੀਓ ਕੱਢ ਕੇ ਵੇਖ ਲਈ।
ਆ ਜਾਓ, ਆ ਜਾਓ, ਲਿਆਓ ਕਰਾਂ।
ਇਹ ਭਾਜੀ ਸੇਲ ਵਾਲਾ ਹੀ ਕੰਮ ਹੋ ਗਿਆ ਜੀ।
ਲਾਸਟ ਪੀਸ ਹੀ ਆ।
ਲਾਸਟ ਪੀਸ ਆ ਜੀ।
ਇਹਦਾ ਰੇਟ ਹੈਗਾ ਜੋ 25,000।
ਦੇ ਦਾਂਗੇ ਵੀਰ ਜੀ 20,000 ਦੀ।
ਹੋਰ ਕਢਾ ਲਓ, ਸਸਤੀ ਆਈ ਆ।
ਹਾਂਜੀ, ਸਵੱਲੀ ਆਈ ਆ।
ਹੋਰ ਕਢਾ ਲਓ, ਕਢਾ ਦਿਓ ਹੋਰ।
ਚਲੋ ਤੁਸੀਂ ਦੱਸ ਦਿਓ।
ਚਲ ਤੂੰ ਘਟਾ ਦੇ ਵੀਰ, ਤੂੰ ਮਾਲਕ ਦੇ।
ਲਾਸਟ ਵੀ ਤਿੰਨ ਹੀ ਛੱਡ ਦੋ।
ਚਲ 16 ਦੀ ਦੇ ਦਾਂਗੇ ਯਾਰ।
ਲੈ 15 ਹੀ ਜਾਣ ਦੋ ਯਾਰ,
ਚਲ ਜਾਣ ਦੇ ਯਾਰ,
ਚੱਲ ਜਾ ਦੇ ਯਾਰ।
ਜਾਣ ਦੋ, ਨਿਬੇੜੋ ਕੰਮ।
ਜਾਣ ਦਿਓ ਭਾਜੀ।
ਬਸ ਠੀਕ, ਪੱਕੀ ਆ।
ਇੱਕ ਗੱਲ ਵਾ, ਤੂੰ ਵੀਡੀਓ ਬਣਾਉਣਾ, ਚਲੋ 2-3 ਮਹੀਨੇ ਗੈਪ ਆ ਗਿਆ, ਇਹ ਰੇਟ ਲੱਭਣੇ ਨਹੀਂ ਕਿਤੇ।
ਹਾਂ ਹਾਂ ਹਾਂ, ਨਹੀਂ ਚਲੋ ਲੱਭੀ ਜਾਂਦੇ, ਤੁਹਾਡੇ ਕੋਲ ਲੱਭੀ ਜਾਂਦੇ ਆ।
ਅਸੀਂ ਦਵਾਂਗੇ ਰੇਟ, ਮਿਹਨਤ ਬੜੀ ਕਰਦੇ ਆ।
ਹਾਂ ਹਨਾ, ਹਾਂ
ਇਹਨਾਂ ਗਾਈਆਂ ਚੋਂ ਅਸੀਂ ਕੀ ਮੁਨਾਫਾ ਖੱਟ ਲਿਆ।
ਨਹੀਂ
ਪਿਛਲੇ ਘਰ ਵਾਲੇ ਨੇ ਵੀਡੀਓ ਵੇਖਣੀ ਆ, ਜਿੱਤੋਂ ਲਈਆਂ ਨਾ, ਉਹਨੇ ਵੀ ਵੀਡੀਓ ਵੇਖਣੀ ਆ ਵੀ ਕੀ ਇਹਨਾਂ ਦਾ ਰੇਟ ਪਾਤਾ ਉਹਨੇ।
ਹਾਂ, ਜੇ ਵਧੀਆ ਅਗਲੇ ਪਤਾ ਲੱਗ ਜੂਗਾ ਵੀ ਠੀਕ ਹੈ, ਜਾਇਜ਼ ਹੀ ਕਮਾਈ ਕੀਤੀ ਆ।
ਆਹੋ, ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ ਵੀ 1500 ਕਿਰਾਇਆ ਹੀ,
ਤੇ ਜੇ ਹੁਣ ਆਪਾਂ ਕਹਿ ਦਿੰਦੇ ਹਾਂ ਕਿ ਹਜ਼ਾਰ ਹਜ਼ਾਰ ਕਮਾਈ ਕਰਦੇ ਆ ਤੇ
ਹਾਂਜੀ ਹਾਂਜੀ ਹਾਂਜੀ।
ਤੇ ਪਿੱਛੇ ਨੇ ਨੀ ਵੀਡੀਓ ਵੇਖਣੀ।
ਹਜ਼ਾਰ ਤੇ ਪਤਾ ਲੱਗ ਜੂ ਵੀ ਠੀਕ ਹੈ ਵੀ ਵਾਕਈ ਹਜ਼ਾਰ ਹਜ਼ਾਰ ਕਮਾਈ ਕੀਤੀ।
ਹੁਣ ਭਾਜੀ ਆ ਝੋਟੀ ਮਿਹਨਤ ਕਰਕੇ ਵੀਰ ਨੇ ਲੈ ਕੇ ਮੈਨੂੰ ਘਲਾਈਆਂ ਨੇ।
ਤੇ ਹੁਣ ਗਾਂਹ ਵਾਲੇ ਨੂੰ ਪਤਾ ਲੱਗੂ ਬਈ ਕੀ 10,000 ਕੱਢ ਲਊਗਾ।
ਬਾਕੀ 10,000
ਇਹ ਚੋਂ ਭਾਜੀ ਕੀ ਮੈਂ ਕੱਢ ਲੈਣਾ, ਮੈਨੂੰ ਕਹਿੰਦੇ ਮੁਫਤ ਥੋੜਾ ਦੇਤੀ ਆ।
ਹਾਂ, ਨਾ ਨਾ ਨਾ, ਬਿਲਕੁਲ ਬਿਲਕੁਲ।
ਠੀਕ ਹੈ ਨਾ ਗੱਲ? ਆ 15,000 ਦੀ ਗਾਈ ਪਾਉਂਦੇ ਸੱਜਰ ਸੂਈ ਭਾਜੀ, ਸਾਰੀਆਂ ਗਰਮੀਆਂ ਚੋ ਕੇ ਫੇਰ 12,000 ਦੀ ਵੇਚ ਦਈਦੀ ਆ, ਮੁਫਤ ਭਾਅ ਗਾਈਆਂ।
ਨਹੀਂ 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 ਨਹੀਂ, ਬਿਲਕੁਲ ਜਾਇਜ਼ ਹੈ ਜੀ।
ਝੋਟੀਆਂ ਵੀਰ ਨੇ ਮਿਹਨਤ ਕਰਕੇ ਘਲਾਈਆਂ ਤੇ ਦਿੱਤਾ ਆਪਾਂ 5500 ਕਿਰਾਇਆ, ਤੇ ਕੀ ਇਹ ਚੋਂ ਮੁਨਾਫਾ ਖੱਟਾਂਗੇ ਤੇ ਕੀ ਕਰਾਂਗੇ?
ਬਿਲਕੁਲ ਜੀ। ਨਾ ਕੁਛ ਵੀ ਨਹੀਂ ਕੀਤਾ, ਉਹ ਨਾਲੇ ਨਸਲ ਆ ਪੂਰੀ ਝੋਟੀ ਦੇ,
ਹਾਂਜੀ, ਪਿਓਰ ਜਾਤ ਬਰੀਡ ਵਾਲੀ ਕੱਟੀ ਆ,
ਗੱਡੀ ਬੜੀ ਸਾਫ ਆਵੇ, ਜੱਤਾਂ ਦੀ ਗੱਡੀ ਆ ਪੂਰੀ।
ਜਾਤ ਵਾਲੀ ਕੱਟੀ ਆ ਪੂਰੀ।
ਤੇ ਭਾਜੀ ਬਿਲਕੁਲ ਰੇਟ ਇਹਦਾ ਜਾਇਜ਼ ਵਾ, ਛੋਟਾ ਜਿਹਾ ਮੁਨਾਫਾ ਰੱਖਿਆ, ਛੋਟਾ ਜਿਹਾ।
ਜਾਇਜ਼ ਜੀ ਭਿੰਦੇ ਜੀ, ਐਂ ਹੀ ਰੱਖਣਾ ਭਿੰਦੇ ਜੀ।
ਬੜੀ ਉਹਨੇ ਮਿਹਨਤ ਕਰਕੇ ਲਿਆ ਕੇ ਘਲਾਈਆਂ।
ਬਸ ਏਦਾਂ ਰੱਖਣਾ ਵੀਰ ਜੀ, ਬਸ ਏਦਾਂ ਹੀ
ਬਸ ਬਸ, ਐਂ ਹੀ ਰੱਖਣਾ ਖਿੱਚ ਕੇ ਯਾਰ।
ਤੇ ਭਾਜੀ ਇਹ ਜਾਇਜ਼ ਕਰਾਂਗੇ ਤੇ ਮਾਲ ਵਿਕੂ, ਤੇ ਮਾਲ ਇਦਾਂ ਹੀ ਆ ਵੀ ਜਾਇਜ਼ ਜਾਇਜ਼ ਕਰਾਂਗੇ ਤੇ ਵਿਕਦਾ ਜਾਂਦਾ ਵਾ।
ਬਸ ਜੀ, ਬਸ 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 ਬਸ, ਚਲੋ
ਹਾਂਜੀ, ਚਲੋ ਸੱਚੇ ਪਾਤਸ਼ਾਹ ਸਾਨੂੰ ਰੋਟੀ ਦੇਣ ਡਿਆ, ਸਾਰਿਆਂ ਨੂੰ ਦਵੇ। ਜਿਹੜੇ ਮੇਰੇ ਵੀਰ ਵੇਚਦੇ ਆ ਨਾ, ਸਾਰੇ ਵਧੀਆ ਹੀ ਕਰਦੇ ਆ,
ਬਸ ਬਸ
ਸਾਰਿਆਂ ਨੂੰ, ਸਾਰਿਆਂ ਨੂੰ।
ਹਰ ਇੱਕ ਦਾ ਮਾਲ ਭਲਾ ਹੀ ਰੱਖੇ। ਮਾਲ ਦੇ ਤੰਦ ਵੱਡੀ ਗੱਲ, ਮਾਲ ਤੇ ਰੱਬ ਤੰਦਰੁਸਤੀ ਰੱਖੇ ਨਾ, ਨਫਾ ਭਾਵੇਂ ਥੋੜਾ ਹੀ ਮਿਲਦਾ ਜਾਵੇ।
ਵਧੀਆ, ਬਸ ਬਸ ਬਸ, ਥੋੜਾ ਥੋੜਾ ਨਫਾ ਮੇਰੇ ਕੋਈ ਚੱਕਰ ਹੂੰ।
ਹਾਂ, ਥੋੜਾ ਹੀ ਮਿਲਦਾ ਜਾਵੇ ਨਾ ਸਾਰਿਆਂ ਨੂੰ, ਮਾਲ ਤੇ ਤੰਦਰੁਸਤੀ ਰਵੇ, ਵੱਡੀ ਮੇਨ ਗੱਲ ਇਹ ਆ।
ਚਲੋ ਚਲੋ, ਐਂ ਹੀ ਹੈ ਬਾਈ ਜੀ, ਐਂ ਹੀ ਹੈ।
ਹਾਂਜੀ, ਤੇ ਨੰਬਰ ਹੈਗਾ ਆਪਣਾ, ਪਿੰਡ ਹੈਗਾ ਧਵਾਨ ਤੇ ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਅਲੀਵਾਲ ਦੇ ਤੇ ਦਾਲਮ ਦੇ ਤੇ ਕਿਲੇ ਦੇ।
ਬੋਲੋ ਨੰਬਰ।
ਨੰਬਰ ਹੈਗਾ ਆਪਣਾ 95924 ਤੇ 27529, 95924 ਤੇ 27529। ਹਾਂਜੀ।
ਬੱਲੂ ਘਰੇ ਕਰਦੇ ਆ।
ਨਹੀਂ ਨਹੀਂ ਨਹੀਂ, ਮੈਨੂੰ ਪਿਛਲੀ ਗੱਲ ਚੇਤਾ ਆ ਗਈ, 29 ਵਾਲੀ ਗੱਲ ਚੇਤਾ।
ਨਹੀਂ ਨਹੀਂ
ਤੇ ਇਹਦਾ ਜਦੋਂ ਨੰਬਰ ਬੋਲੀਦਾ ਜਦੋਂ ਤੂੰ ਖੁਸ਼ ਹੁੰਦਾ ਸੀ, ਅੱਜ ਖੁਸ਼ ਹੋ ਗਏ ਯਾਰ। ਹਾਂ,
ਐਂ ਖੁਸ਼ੀ ਰਹਿਣਾ ਕਿ ਨਹੀਂ?
ਭਾਜੀ, ਖੁਸ਼ ਹੀ ਰਵਾਂਗੇ, ਨਫੇ ਘਾਟੇ ਵਾਧੇ।
ਖੁਸ਼ ਹੀ ਰਹਿਣਾ ਯਾਰ।
ਵੇਖੋ ਭਾਜੀ, ਭਾਅ ਨਾ ਮਿਲੀਆਂ, ਭਾਅ ਨਾ ਪਾਤੀਆਂ, ਰੁਪਈਆ ਫਿਰ ਵੀ 20-22 ਹਜ਼ਾਰ ਇਹਨਾਂ ਚੋਂ ਬਚਣਾ ਥੋੜਾ।
ਨਾਲੇ ਵਿਆਹ ਵੇਖ ਲਿਆ।
ਨਾਲੇ ਵਿਆਹ ਵੇਖ ਲਿਆ, ਨਾਲੇ ਮਈਆਂ ਵੇਚ ਲੈਣੀਆਂ, ਪਰਸੋਂ
ਨਾਲੇ ਵਿਆਹ ਵੇਖ ਲਿਆ,
ਹਾਂ, ਬਸ ਬਸ।
ਨੂੰ ਫੇਰ ਆ ਜਾਣਗੀਆਂ। ਵਿਆਹ ਸਵੇਰੇ ਵੀ ਹੈਗਾ, 3 ਨੂੰ ਵੀ ਹੈਗਾ, 6 ਨੂੰ ਵੀ ਹੈਗਾ, 9 ਨੂੰ ਵੀ ਹੈਗਾ।
ਵਾਹ ਜੀ ਵਾਹ।
ਨਾਲੇ ਵਪਾਰ ਚੱਲਣ ਦੇ, ਨਾਲੇ ਵਿਆਹ ਵੇਖਣ ਦੇ।
ਨਾਲੇ ਵਿਆਹ ਚੱਲਣ ਦੇ ਆ।
ਨਾਲੇ ਵਿੱਚ ਵਿਆਹ ਵੀ ਚੱਲੀ।
ਹਾਂਜੀ,
ਚਲੋ ਠੀਕ ਹੈ, ਤੇ ਵੀਡੀਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।